ਕਾਨਪੁਰ ਐਕਸੀਡੈਂਟ ਹੋਇਆ।
ਅੱਛਾ ਜੀ।
ਹਾਂਜੀ, ਚਲੋ ਪਾ ਲਾ ਕੇ ਜੀ ਪੰਦਰਾਂ ਕੁ ਲੱਖ ਰੁਪਈਆ ਲੱਗ ਚੁੱਕਿਆ।
ਅੱਛਾ ਜੀ।
ਹਾਂਜੀ।
ਤੇ
ਆਓ ਇਹ ਤੁਸੀਂ ਵੇਖ ਸਕਦੇ।
ਅੱਜ ਫੋਨ ਗਾੜੀ ਦੇਖਦਾ ਨਹੀਂ ਵੀ ਕਿਹਨੂੰ ਵਾਰ-ਵਾਰ ਕਹੀ।
ਖਰਚਾ ਚਲਾਉਣਾ ਬਹੁਤ ਮੁਸ਼ਕਲ ਹੋਇਆ।
ਇਹ ਬਹੁਤ ਗਰੀਬ ਪਰਿਵਾਰ ਆ ਜਿਹਦਾ ਕਿ ਕੋਈ ਆਸਰਾ ਹੀ ਨਹੀਂਗਾ ਮਹਾਰਾਜ ਤੋਂ ਬਗੈਰ।
ਜੀ। ਜੀ।
ਚਾਚੇ ਤਾਇਆਂ ਨੇ ਹੈਲਪ ਕੀਤੀ ਆ।
ਅੱਛਾ ਜੀ।
ਹਮ।
ਇਹਨਾਂ ਨੇ ਇਹ ਸੋਚਿਆ ਵੀ ਹੁਣ ਸਾਨੂੰ ਵੀ ਫਰਿਆਦ ਕਰਨੀ ਪਊਗੀ ਵੀ ਸਾਡੇ ਭੈਣ ਭਰਾ ਕੋਈ ਮਦਦ ਕਰੇ।
ਬੱਚਾ ਵੀ ਇਹਨੂੰ ਗੋਲ ਲਿਆ ਤੇ ਰੋਟੀ ਦਾ ਗੁਜ਼ਾਰਾ ਵੀ ਔਖਾ ਵਾ।
ਤਾਂ ਮੇਰੀ ਹੈਲਪ ਕੀਤੀ ਜਾਵੇ।
ਅੱਛਾ ਜੀ। ਧੰਨਵਾਦ ਜੀ। ਤਾਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪਲਾਸੌਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ, ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਇਹ ਤਸਵੀਰ ਜਿਹੜੀ ਹੈ ਇਹ ਵਿਖਾਈ ਜਾਵੇ ਕਿ ਡਰਾਈਵਰ ਵੀਰ ਦਾ ਭਿਆਨਕ ਐਕਸੀਡੈਂਟ ਹੋਣ ਕਾਰਨ ਪਿਛਲੇ ਛੇ ਮਹੀਨੇ ਤੋਂ ਮੰਜੇ ਤੇ ਹੈ। ਜੀ ਹਾਂ ਦੋਸਤੋ, ਅਤੇ ਮਾਤਾ ਪਿਤਾ ਦਾ ਸਹਾਰਾ ਵੀ ਜਿਹੜਾ ਹੈ ਉਹ ਸਿਰ ਤੇ ਨਹੀਂ ਹੈ, ਇੱਕ ਛੋਟੀ ਜੀ ਬੱਚੀ ਹੈ, ਉਹ ਵੀ ਗੋਦ ਲਈ ਹੈ। ਤਾਂ ਆਹ ਹਾਲਾਤ ਨੇ ਉਸ ਪਰਿਵਾਰ ਦੇ, ਅਤੇ ਕਿਸੇ ਸਮੇਂ ਖੁਦ ਦਾਨ ਕਰਨ ਵਾਲਾ ਵੀਰ, ਕਿਸੇ ਸਮੇਂ ਖੁਦ ਦਾਨ ਪੁੰਨ ਕਰਨ ਵਾਲਾ ਵੀਰ ਅੱਜ ਮੰਗਣ ਦੀ ਤਦਾਦ ਤੇ ਹੈ। ਤਾਂ ਆਹ ਹਾਲਾਤ ਨੇ ਉਸ ਪਵਾ- ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤੇ ਜਿੰਨੇ ਵੀ ਇਸ ਵੀਡੀਓ ਨੂੰ ਵੀਰ ਵੇਖ ਰਹੇ ਨੇ, ਤਾਂ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਦੋਸਤੋ ਤੁਹਾਡਾ ਇੱਕ ਸ਼ੇਅਰ ਜਿਹੜਾ ਉਹ ਕਿਸੇ ਦੀ ਮਦਦ, ਕਿਸੇ ਦੀ ਸਹਾਇਤਾ ਕਰ ਸਕਦਾ ਹੈ। ਪਿੰਡ ਪਲਾਸੌਰ ਹੈ, ਵੀਰ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹ ਸਾਰਾ ਹਾਦਸਾ ਕਿਵੇਂ ਵਾਪਰਿਆ ਤੇ ਅੱਜ ਕੀ ਜ਼ਰੂਰਤ ਪੈ ਗਈ ਕਿ ਇਹ ਕੁਦਰਤੀ ਜਿਹੜਾ ਐਕਸੀਡੈਂਟ ਹੁੰਦਾ ਹੈ, ਜਿਸ ਦੇ ਕਾਰਨ ਪਿਛਲੇ ਛੇ ਮਹੀਨੇ ਤੋਂ ਜਿਹੜਾ ਵੀਰ ਹੈ ਉਹ ਮੰਜੇ ਤੇ ਹੈ। ਮੈਂ ਕਮਨ ਕੈਮਰਾਮੈਨ ਵੀਰ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਇੰਦਰਜੀਤ ਸਿੰਘ ਨਾਮ ਹੈ ਜੀ, ਪਿੰਡ ਪਲਾਸੌਰ।
ਜੀ। ਵੀਰ ਜੀ, ਕੀ ਗੱਲਬਾਤ ਹੋਈ ਸਾਰਾ ਦੱਸਿਓ ਜੀ।
ਵੀਰ ਜੀ, ਇਹ ਕਾਨਪੁਰ ਐਕਸੀਡੈਂਟ ਹੋਇਆ ਮੇਰਾ, ਮੈਂ ਟਰਾਲੇ ਦਾ ਡਰਾਈਵਰ ਹਾਂ ਜੀ।
ਅੱਛਾ ਜੀ।
ਹਾਂਜੀ, ਰੇਲਵੇ ਤੇ ਚੱਲਦੇ ਸੀਗੇ ਤੇ ਕਾਨਪੁਰ ਐਕਸੀਡੈਂਟ ਹੋਇਆ।
ਅੱਛਾ ਜੀ। ਜੀ। ਅੱਛਾ ਜੀ।
ਹਾਂਜੀ। ਅੱਗੇ
ਤੇ ਕੀ ਸੱਟ ਲੱਗੀ? ਡਾਕਟਰਾਂ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ?
ਸਾਰਾ ਟੋਟਲ ਪਾ ਲਾ ਕੇ ਜੀ ਪੰਦਰਾਂ ਕੁ ਲੱਖ ਰੁਪਈਆ ਲੱਗ ਚੁੱਕਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਮੰਜੇ ਤੇ ਪੈਣ ਤੋਂ ਬਾਅਦ ਕੀ ਹਾਲਾਤ ਹੋਏ ਨੇ ਘਰ ਦੇ?
ਬਹੁਤ ਮੁਸ਼ਕਲ ਆ।
ਅੱਛਾ ਜੀ।
ਹਮ। ਖਰਚਾ ਚਲਾਉਣਾ ਬਹੁਤ ਮੁਸ਼ਕਲ ਹੋਇਆ।
ਜੀ।
ਅੱਗੇ ਸਾਰੇ ਚਾਚੇ ਤਾਇਆਂ ਨੇ ਹੈਲਪ ਕੀਤੀ ਆ।
ਅੱਛਾ ਜੀ।
ਹਮ।
ਤੁਸੀਂ ਵੇਖ ਸਕਦੇ ਕਿ ਵੀਰ ਅਹ, ਜਿਹੜਾ ਗੱਲ ਕਰਦਾ ਹੋਇਆ ਭਾਵੁਕ ਵੀ ਹੋਇਆ ਕਿ ਉਹਨਾਂ ਨੇ ਦੱਸਿਆ ਕਿ ਚਾਚੇ ਤਾਇਆਂ ਨੇ ਹੈਲਪ ਕੀਤੀ ਹੈ ਅਤੇ ਹੁਣ ਮਾਤਾ ਪਿਤਾ ਦਾ ਸਿਰ ਤੇ ਨਾ ਸਹਾਰਾ ਹੋਣ ਦੇ ਬਾਵਜੂਦ ਕੁਝ ਭੈਣ ਭਰਾ ਪਹੁੰਚ ਰਹੇ ਨੇ। ਪਰ ਦੋਸਤੋ, ਅੱਜ ਕੱਲ ਮਹਿੰਗਾਈ ਦੇ ਇਸ ਦੌਰ ਦੇ ਵਿੱਚ ਕੋਈ ਵੀ ਇੰਨਾ ਸਮਰੱਥ ਨਹੀਂ ਹੁੰਦਾ ਕਿ ਜਿਹੜਾ ਪੂਰੇ ਦਾ ਪੂਰਾ ਇਸ ਵੀਰ ਦਾ ਕੋਈ ਦਸ ਪੰਦਰਾਂ ਲੱਖ ਲਾ ਕੇ ਇਲਾਜ ਕਰਵਾ ਦੇਵੇ, ਕਿਉਂਕਿ ਹਾਲੇ ਵੀ ਜਿਹੜਾ ਹੈ ਹੱਡੀ ਜਿਹੜੀ ਹੈ ਉਸ ਦਾ ਆਪਰੇਟ ਹੋਣਾ ਹੈ, ਡਾਕਟਰਾਂ ਨੇ ਕਿਹਾ ਹੈ। ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਹੁਣ ਕਿੰਨੇ ਖਰਚਾ ਹੁਣ ਤੱਕ ਲੱਗ ਚੁੱਕਾ ਤੇ ਅੱਗੇ ਡਾਕਟਰਾਂ ਨੇ ਕਿੰਨਾ ਦੱਸਿਆ ਜੀ?
ਪੰਦਰਾਂ ਦੇ ਲਾਗੇ ਲੱਗ ਗਿਆ ਜੀ, ਬਾਕੀ ਹਾਲੇ ਅੱਗੇ ਦਾ ਨਹੀਂ ਪਤਾ ਵੀ ਕਿੰਨੇ ਦਾ ਹੈਗਾ ਆ।
ਹਾਂਜੀ। ਅੱਛਾ ਜੀ।
ਹੁਣ ਹੱਡੀ ਕਹਿੰਦੇ ਆ ਵਧਾਉਣੀ ਆ ਕਿ ਜਾਣੀ ਪੈਣੀ ਨਹੀਂ ਆ, ਹੱਡੀ ਵਧਾਉਣੀ ਆ।
ਅੱਛਾ ਜੀ। ਤੁਸੀਂ ਆਪ ਵੀ ਕਿਸੇ ਸਮੇਂ ਦਾਨੀ, ਜਿੱਦਾਂ ਦਾਨੀ ਸੱਜਣ ਦਾਨ ਕਰਦੇ, ਤੁਸੀਂ ਪੁੰਨ ਦਾਨ ਕਰਦੇ ਸੀ ਪਹਿਲਾਂ ਨਾਲ ਨਾਲ?
ਪਹਿਲਾਂ ਜੀ ਮੈਂ ਸ਼ਹੀਦਾਂ ਦੇ ਨਾਂ ਤੇ ਪੈਸੇ ਕੱਢਦਾ ਸੀ, ਤੇ ਉਹਦੇ ਵਿੱਚ ਮੈਂ ਜਿੱਦਾਂ ਕਿਸੇ ਗਰੀਬ ਨੂੰ ਮੰਨ ਲਓ ਕੋਈ ਸੌਦਾ ਲੈ ਦਈਏ, ਕੋਈ ਦਵਾਈ ਬੂਟੀ ਜੋਗੇ ਦੇ ਦਈਏ, ਜਾਂ ਕਿਸੇ ਨੂੰ ਸੂਟ ਬਣਾ ਤਾ, ਇੱਦਾਂ ਕਰਕੇ ਕਰਦਾ ਰਿਹਾ ਜੀ ਮੈਂ।
ਜੀ ਜੀ। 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 ਅੱਛਾ। ਕਦੀ ਸੋਚਿਆ ਸੀ ਆ ਵੀ ਦੇਣਾ ਹੈ ਜੀ?
ਨਹੀਂ ਨਹੀਂ, ਇਹ ਤਾਂ ਕਦੀ ਸੋਚਿਆ ਹੀ ਨਹੀਂ ਕਿ ਆਪ ਵੀ ਆਪਣੇ ਨਾਲ ਹੋ ਜੂ ਕੰਮ ਇਹ।
ਅੱਛਾ ਜੀ। ਅੱਛਾ ਜੀ।
ਹੂੰ।
ਤਾਂ ਹੁਣ ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਨੇ, ਕੀ ਹੈਲਪ, ਕੀ ਸਹਾਇਤਾ ਵੀ ਕੋਈ ਇਲਾਜ ਕਰਵਾ ਦਿੱਤਾ ਜਾਵੇ, ਇਹ ਜ਼ਰੂਰ ਦੱਸਿਓ ਜੀ।
ਇਲਾਜ ਦਾ ਹੀ ਹੈ, ਬਾਕੀ ਤੇ ਕੋਈ ਨਹੀਂ।
ਅੱਛਾ ਜੀ, ਇਲਾਜ ਹੀ ਇਕੱਲਾ ਕਰਵਾ ਦਿੱਤਾ ਜਾਵੇ। ਕਿੰਨਾ ਸਮਾਂ ਜਿਹੜਾ ਹੈ ਉਹ ਹੋਰ ਮੰਜੇ ਤੋਂ ਉੱਠਣ ਵਾਸਤੇ ਲੱਗ ਸਕਦਾ ਤੁਹਾਨੂੰ ਡਾਕਟਰਾਂ ਨੇ ਦੱਸਿਆ ਜਿਹੜਾ?
ਇੱਕ ਸਾਲ ਤੋਂ ਤਾਂ ਹੀ ਆ।
ਅੱਛਾ ਜੀ।
ਹੂੰ।
ਜੇ ਕਿਸੇ ਨੇ ਇਲਾਜ ਨਾ ਕਰਵਾਇਆ ਤਾਂ ਫਿਰ ਕਿੰਨਾ ਸਮਾਂ ਲੱਗ ਸਕਦਾ?
ਇਹ ਤੇ ਕਰਾਂਗੇ ਕੋ ਨਾ ਕੋ।
ਅੱਛਾ ਜੀ। ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਤੱਕ ਹਾਲਾਤ ਬਣੇ ਨੇ ਪਰਿਵਾਰ ਦੇ ਕਿ ਦੋਸਤੋ, ਜੇਕਰ ਇਸ ਵੀਰ ਦਾ ਇਲਾਜ ਨਾ ਹੋਇਆ ਤਾਂ ਹੋ ਸਕਦਾ ਉਹ ਕਦੀ ਮੰਜੇ ਤੋਂ ਨਾ ਉੱਠ ਪਾਵੇ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਹੋਰ ਵੀ ਮੈਂਬਰ ਮੌਜੂਦ ਨੇ ਪਰਿਵਾਰ ਦੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਅ, ਭੈਣ ਜੀ ਮੌਜੂਦ ਨੇ, ਗੱਲਬਾਤ ਕਰਦੇ। ਭੈਣ ਜੀ, ਤੁਹਾਡਾ ਕੀ ਨਾਮ ਹੈ ਤੇ ਪਿੰਡ ਵੀ ਕਿਹੜਾ, ਜ਼ਰੂਰ ਦੱਸਿਓ ਜੀ।
ਪਰਮਜੀਤ ਮੇਰਾ ਨਾਂ ਆ, ਪਰਾਸੌਰ ਪਿੰਡ ਆ।
ਹਾਂਜੀ। ਅੱਛਾ, ਇਹ ਵੀਰ ਹੁਣ ਇੱਕ ਕੰਮ ਕਰਨ ਵਾਲਾ ਬੰਦਾ ਜਦੋਂ ਮੰਜੇ ਤੇ ਪੈਂਦਾ ਫਿਰ ਮਨ ਨੂੰ ਦੁੱਖ ਤਾਂ ਹੁੰਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਹੁਣ ਡਾਕਟਰਾਂ ਨੇ ਕੀ ਕਿਹਾ ਹੈ ਤੇ ਕਿਵੇਂ ਜਿਹੜਾ ਹੁਣ ਅਗਲਾ ਇਲਾਜ ਵੀ ਕਰਵਾ ਰਹੇ ਹੋ?
ਵੇਖੋ ਵੀਰ ਜੀ, ਉਹਨਾਂ ਨੇ ਤਾਂ ਬਹੁਤ ਕੁਝ ਦੱਸਿਆ ਵੀ ਇੱਦਾਂ ਵੀ ਅਜੇ ਸਾਨੂੰ ਦਸ ਦੇ ਲਾਗੇ ਦੱਸਿਆ ਵੀ ਦਸ ਲੱਖ ਤੁਹਾਡਾ ਲੱਗ ਸਕਦਾ ਤੇ ਫੇਰ ਇਹ ਤੁਰੂ, ਅਜੇ ਤੁਰਨ ਨੂੰ ਵੀ ਟਾਈਮ ਲੱਗਣਾ।
ਜੀ। ਅੱਛਾ ਜੀ।
ਤੇ ਬਾਕੀ ਵੇਖ ਲਓ ਵੀ ਜੋ ਜ਼ਿੰਮੇਵਾਰੀ ਇਹਦੇ ਸਿਰ ਤੇ ਸੀ, ਅੱਜ ਜੋ ਭੈਣ ਭਰਾ ਰਲ ਮਿਲ ਕੇ ਕੱਟੀ ਗਏ ਆ।
ਜੀ ਜੀ। ਅੱਛਾ ਜੀ।
ਅੱਜ ਫੋਨ ਗਾੜੀ ਦੇਖਦਾ ਨਹੀਂ ਵੀ ਕਿਹਨੂੰ ਵਾਰ-ਵਾਰ ਕਹੀਏ।
ਅੱਛਾ ਜੀ।
ਕੋਈ ਆਪਣੀ ਮਰਜ਼ੀ ਨਾਲ ਜਿਹੜਾ ਦਈ ਗਏ ਦਈ ਗਏ, ਕੋਈ ਇੱਥੋਂ ਤੱਕ ਉਹਨਾਂ ਨੇ ਪਹੁੰਚਾ ਦਿੱਤਾ।
ਅੱਛਾ ਜੀ।
ਇਹਨਾਂ ਨੇ ਇਹ ਸੋਚਿਆ ਵੀ ਹੁਣ ਸਾਨੂੰ ਵੀ ਫਰਿਆਦ ਕਰਨੀ ਪਊਗੀ ਵੀ ਸਾਡੇ ਭੈਣ ਭਰਾ ਕੋਈ ਮਦਦ ਕਰੇ, ਹਾਂ, ਵੀ ਮੰਜੇ ਤੋਂ ਉੱਠ ਜਾਵੇ, ਆਪਣਾ ਕੰਮ ਅੱਗੇ ਵਰਗੂ ਲੈ ਕੇ ਤੁਰ ਪਵੇ।
ਅੱਛਾ।
ਫੁੱਲ ਪਰ ਬੱਚੀ ਆ, ਪਾਲਣੀ ਆ, ਭਰਾਉਣੀ ਆ, ਮਗਰ ਉਹਦਾ ਟੱਬਰ।
ਅਸੀਂ ਤੇ ਆਪਣੇ ਭੈਣ ਭਰਾ ਆਪੋ ਆਪਣੇ ਘਰੇ ਹੋ ਗਏ।
ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀ ਵੀ ਜਿਹੜੇ ਨੇ ਉਹ ਹਾਮੀ ਭਰਨ ਦੇ ਲਈ ਵੀ ਪਹੁੰਚੇ ਨੇ, ਕਿਉਂਕਿ ਦੋਸਤੋ ਬਹੁਤ ਸਾਰੇ ਐਨ ਆਰ ਆਈ ਭਰਾਵਾਂ ਨੂੰ ਹੁੰਦਾ ਕਿ ਕੋਈ ਪਿੰਡ ਦਾ ਵਸਨੀਕ ਜਿਹੜਾ, ਮੈਂ ਚਾਹਾਂਗਾ ਕਿ ਜਿਹੜੇ ਪਿੰਡ ਦੇ ਕੁਝ ਵਸਨੀਕ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਪਰਮਿੰਦਰ ਸਿੰਘ।
ਜੀ, ਇਹ ਡਰਾਈਵਰ ਵੀਰ ਦੀ ਹਾਲਾਤ ਅਸੀਂ ਵੇਖੇ ਆਏ ਆ ਪਿੰਡ ਤੇ ਦੇਖ ਰਹੇ ਨੇ ਸਾਰੇ, ਤੁਸੀਂ ਵੀ ਪਹੁੰਚੇ ਹੋ। ਇਹ ਕੀ ਇਹਨਾਂ ਦੀ ਮਦਦ ਵਾਸਤੇ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਜਿਹੜੇ ਦਾਨੀ ਸੱਜਣ ਨੇ, ਜਿਹੜੇ ਵੱਡੇ ਵੱਡੇ ਲੰਗਰ ਵੀ ਲਾਉਂਦੇ ਨੇ, ਦਾਨ ਪੁੰਨ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਨੇ ਆ ਜੀ, ਇਹ ਬਹੁਤ ਗਰੀਬ ਪਰਿਵਾਰ ਆ ਜਿਹਦਾ ਕਿ ਕੋਈ ਆਸਰਾ ਹੀ ਹੈ ਨਹੀਂਗਾ ਮਹਾਰਾਜ ਤੋਂ ਬਗੈਰ, ਤੇ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹੜਾ ਕਿ ਉੱਠ ਕੇ ਆਪਣਾ ਬੱਚਿਆਂ 'ਚ ਬੱਚਾ ਵੀ ਇਹਨੂੰ ਗੋਦ ਲਿਆ ਤੇ ਉਹਦੇ ਨੂੰ ਆਪਣਾ ਗੁਜ਼ਾਰਾ ਕਰ ਪਵੇ, ਤੇ ਰੋਟੀ ਦਾ ਗੁਜ਼ਾਰਾ ਵੀ ਔਖਾ ਵਾ।
ਜੀ ਜੀ। ਜੀ ਜੀ ਹਾਂਜੀ ਹਾਂਜੀ ਅੱਛਾ ਜੀ।
ਤੇ ਹੋਰ ਇਹਦਾ ਆਸਰਾ ਵੀ ਕੋਈ ਨਹੀਂ।
ਜੀ।
ਤੇ ਇਹ ਇਹਦੀ ਅਸੀਂ ਇਹੋ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇਹਦੇ ਨਾਲ ਹੈਲਪ ਕੀਤੀ ਜਾਵੇ, ਜਿਹਦੇ ਨਾਲ ਉੱਠ ਕੇ ਤੇ ਆਪਣਾ ਗੁਜ਼ਾਰਾ ਕਰਨ ਦਾ ਤੇ ਇਲਾਜ ਹੋ ਜਾਵੇ।
ਜੀ। ਜੀ। ਤਾਂ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀਆਂ ਨੇ ਵੀ ਜਿਹੜਾ ਹੈ, ਉਸ ਵੀਰ ਦੇ ਹੱਕ ਦੇ ਵਿੱਚ ਬੋਲਦੇ ਹੋਏ ਗੱਲ ਕਹੀ ਹੈ ਕਿ ਉਸ ਵੀਰ ਦੇ ਇਲਾਜ, ਹੋਰ ਕਿਸੇ ਵ- ਪ੍ਰਕਾਰ ਦੀ ਮਦਦ ਨਹੀਂ, ਸਿਰਫ ਇਲਾਜ ਕਰਵਾ ਦਿੱਤਾ ਜਾਵੇ ਤਾਂ ਜੋ ਮੰਜੇ ਤੋਂ ਉੱਠ ਕੇ ਆਪਣਾ ਕੰਮ ਕਰਕੇ ਆਪਣਾ ਘਰ ਜਿਹੜਾ ਵਾ ਉਹ ਚਲਾ ਸਕੇ। ਆਪਾਂ ਨੰਬਰ ਨੰਬਰ ਵੀ ਉਹਨਾਂ ਦਾ ਅ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਖਾਤਾ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਵੀਰ ਜੀ, ਆਪਣਾ ਨੰਬਰ ਦੱਸ ਦਿਓ ਤੇ ਅੰਤ ਵਿੱਚ ਜਿੰਨੇ ਵੀ ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਵੀਰਾਂ ਦੀ ਬਾਂਹ ਫੜਦੇ ਨੇ, ਜਿਹੜੇ ਲੰਗਰ ਲਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਰੂਰ ਉਹ ਵੀ ਦੱਸ ਦਿਓ ਜੀ।
ਅਠਾਨਵੇਂ ਸੱਤ ਤੇਈ ਉਨਾਨਵੇਂ ਤਿੰਨ ਨੜਿਨਵੇਂ।
ਜੀ। ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਸੱਤ ਤੇਈ ਉਨਾਨਵੇਂ ਤਿੰਨ ਨੜਿਨਵੇਂ।
ਹਾਂਜੀ। ਹਾਂਜੀ।
ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ, ਮੇਰੀ ਹੈਲਪ ਕੀਤੀ ਜਾਵੇ।
ਜੀ। ਜੀ, ਧੰਨਵਾਦ ਜੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.